ਯਲਾ ਦੇਰ ਜਿੰਦਰਾ ਹਸਪਤਾਲ ਦੇ ਵਿੱਚ ਇੱਕ ਨਵਜੰਮੇ ਬੱਚੇ ਦਾ ਸਿਰ ਮਿਲਿਆ ਉਥੇ ਬੱਚਾ ਕਿਸੇ ਬਿਮਾਰੀ ਦੇ ਕਾਰਨ ਆਪਣੀ ਮਾਂ ਦੇ ਪੇਟ ਵਿੱਚੋਂ ਹੀ ਮ੍ਰਿਤਕ ਹੀ ਪੈਦਾ ਹੋਇਆ ਸੀਗਾ ਤੇ ਉਥੇ ਡੈੱਡ ਬਾਡੀ ਨੂੰ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਸੌਂਪ ਦਿੱਤਾ ਗਿਆ ਪੁਲਿਸ ਦੇ ਵੱਲੋਂ ਉੱਥੇ ਹੀ ਦੱਸਦੀ ਹੈ ਕਿ ਪਿਤਾ ਨੇ ਦੇ ਦੁਬਾਰਾ ਲਿਫਾਫੇ ਦੇ ਵਿੱਚ ਭਾ ਕੇ ਹਸਪਤਾਲ ਦੇ ਡਸਟਬਿਨ ਦੇ ਵਿੱਚ ਸੁੱਟ ਦਿੱਤਾ ਗਿਆ ਬੱਚੇ ਨੂੰ ਤੇ ਬਾਅਦ ਵਿੱਚ ਇਸ ਬੱਚੇ ਦਾ ਸਿਰ ਵਾਰਡ ਚ ਆਇਆ ਤੇ ਜਿਸ ਦੀ ਫੋਟੋ ਜਿਹੜੀ ਉਹ ਵਾਇਰਲ ਹੋ ਰਹੀ ਹੈ ਕੱਲ ਇੱਕ ਬੜੀ ਮੰਦਭਾਗੀ ਇਨਫੋਰਮੇਸ਼ਨ ਜਿਹੜੀ ਆ ਉਹ ਸਾਨੂੰ ਦੇਰ ਸ਼ਾਮ ਨੂੰ ਇਤਲਾਹ ਰਸੀਵ ਹੋਈ ਸੀ ਕਿ ਰਜਿੰਦਰਾ ਹਸਪਤਾਲ ਦੇ ਬਲਾਕ ਨੰਬਰ 4 ਦੇ ਏਰੀਆ 'ਚ ਇੱਕ ਜਿਹੜਾ ਨਵ ਜਨਮੇ ਬੱਚੇ ਦਾ ਜਿਹੜਾ ਸਿਰ ਓਨਲੀ ਦੀ ਹੈਡ ਵਿਚ ਵਾਸ ਨਾਟ ਅਲੋਂਗ ਵਿਦ ਰੈਸਟ ਆਫ ਦੀ ਬਾਡੀ ਉਹ ਬਰਾਮਦ ਹੋਇਆ ਸੀ ਤੇ ਫੌਰੀ ਤੌਰ ਤੇ ਸਵਿਫਟ ਐਕਸ਼ਨ ਕਰਦੇ ਹੋਏ ਐਸਪੀ ਸਿਟੀ ਡੀਐਸਪੀ ਸਿਟੀ ਤੇ ਐਸਚੂ ਸਿਵਲ ਨਾਇੰਸ ਇਨਚਾਰਜ ਸੀਆਈਏ ਸਾਰੇ ਅਫਸਰ ਉਥੇ ਮੌਕੇ ਤੇ ਪਹੁੰਚੇ ਦੇਰ ਰਾਤ ਉਥੇ ਮੈਂ ਆਪ ਮੌਕੇ ਤੇ ਪਹੁੰਚ ਕੇ ਇਨਵੈਸਟੀਗੇਸ਼ਨ ਦਾ ਜਾਇਜ਼ਾ ਲਿਆ ਜਦੋਂ ਅਸੀਂ ਅੱਗੇ ਇਨਵੈਸਟੀਗੇਸ਼ਨ ਕੀਤੀ ਤੇ ਇਹ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲੇ ਅਪਰਾਧ ਦੀਆਂ ਪਰਤਾਂ ਅੱਗੇ ਖੁੱਲੀਆਂ ਬੇਸਿਕਲੀ ਇਹ ਜਿਹੜੇ ਗਿਰਦਾਰੀ ਲਾਲ ਤੇ ਤਾਰਾ ਦੇਵੀ ਇਹ ਜਿਹੜੇ ਹਸਬੰਡ ਵਾਈਫ ਨੇ ਇਨਾਂ ਦਾ ਇਹ ਬੱਚਾ ਸੀਗਾ ਜੀ ਇਹ ਬੱਚਾ ਬੌਨ ਡੈੱਡ ਹੋਇਆ ਸੀ ਬਿਕੋਜ਼ ਆਫ ਇੰਟਰ ਯੂਟਰਾਈਨ ਡਿਜ਼ੀਜ਼ ਜਿਹਨੂੰ ਆਪਾਂ ਆਈਯੂਡੀ ਕਹਿੰਦੇ ਆ ਜਦੋਂ ਇਹ ਬੱਚਾ ਪੈਦਾ ਹੋਇਆ ਤੇ ਇਹਦੇ ਚ ਸਾਵਾ ਨਹੀਂ ਸੀਗੀਆਂ ਇਹ ਇੱਕ ਡੈੱਡ ਬੌਨ ਬੇਬੀ ਸੀਗਾ ਪਰੰਤੂ ਜਿੱਥੇ ਇਹਨੂੰ ਪ੍ਰੋਪਰ ਕ੍ਰਿਆਕਰਮ ਕਰਨ ਲਈ ਡਾਕਟਰਾਂ ਨੇ ਹੈਂਡਓਵਰ ਕਰਤਾ ਕਿਉਂਕਿ ਬੱਚਾ ਡੈੱਡ ਸੀਗਾ ਤੇ ਜਿੱਥੇ ਇਹਨੂੰ ਪ੍ਰੋਪਰ ਦਫਨਾਣਾ ਚਾਹੀਦਾ ਸੀ ਜਾਂ ਰੀਤੀ ਰਿਵਾਜਾਂ ਮੁਤਾਬਕ ਇਹਦਾ ਕ੍ਰਿਆਕਰਮ ਕਰਾਉਣਾ ਚਾਹੀਦਾ ਸੀ ਇਦੇ ਫਾਦਰ ਨੇ ਉਹ ਕੰਮ ਨਾ ਕਰਦੇ ਹੋਏ ਇਹਨੂੰ ਇੱਕ ਬਲੈਕ ਕਲਰ ਦੇ ਪੋਲੀਥੀਨ ਚ ਜਿਹੜਾ ਇੱਕ ਨੀਲੇ ਤੇ ਹਰੇ ਰੰਗ ਦੀ ਡਸਟਬਿਨਾਂ ਵੱਡੀਆਂ ਲੱਗੀਆਂ ਸੀ ਉਹਨਾਂ 'ਚ ਸਿਰਟਦਾ ਸੀ ਤੇ ਉਹਨਾਂ ਡਸਟਬਿਨਾਂ ਨੂੰ ਅੱਗੇ ਡੰਪਿੰਗ ਗਰਾਊਂਡ 'ਚ ਖਾਲੀ ਕਰ ਦਿੱਤਾ ਗਿਆ ਸੀ ਤੇ ਇਸ ਬਾਬਤ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਸਿਵਲ ਲਾਈਨ ਥਾਣੇ 'ਚ ਅੰਡਰ ਸੈਕਸ਼ਨ 94 ਬੀ ਐਨ ਐਸ ਦਾ ਤੇ ਪੂਰੀ ਰਾਤ ਸਾਡੀਆਂ ਟੀਮਾਂ ਜਣੀਆਂ ਨੇ ਉਹ ਸਾਰੇ ਐਂਟਰੀ ਐਗਜ਼ਿਟ ਪੁਆਇੰਟਸ ਦੇ ਸੀਸੀਟੀਵੀ ਕੈਮਰਾਜ਼ ਅਸੀਂ ਚੈੱਕ ਕਰਦੇ ਰਹੇ ਬੜਾ ਸਾਇੰਟਿਫਿਕਲੀ ਇਹਨੂੰ ਇਨਵੈਸਟੀਗੇਟ ਅਸੀਂ ਕੀਤਾ ਫਿਰ ਅਸੀਂ ਇਸ ਮੁਕਦਮੇ 'ਚ ਜਿਹੜਾ ਦੋਸ਼ੀ ਗਿਰਧਾਰੀ ਲਾਲ ਇਸ ਬੱਚੇ ਦਾ ਪਿਓ ਸੀਗਾ ਉਹਨੂੰ ਅਰੈਸਟ ਕਰ ਲਿਆ ਤੇ ਉਹਨੇ ਇਹ ਜਿਹੜਾ ਦੱਸਿਆ ਸਾਨੂੰ ਕਿ ਕਿਉਂਕਿ ਉਹਦੇ ਕੋਲੇ ਆਪਾਂ ਕਹਿ ਲਈਏ ਕਿ ਪੈਸਿਆਂ ਦੀ ਘਾਟ ਸੀਗੀ ਜਾਂ ਉਹ ਉੱਥੇ ਇਕੱਲਾ ਸੀਗਾ ਤੇ ਉਹਨੇ ਇਹਨੂੰ ਦਫਨਾਣ ਦੇ ਥਾਂ ਤੇ ਇਹਨੂੰ ਪੋਲੀਥੀਨ 'ਚ ਉੱਥੇ ਸੁੱਟਦਾ ਸੀਗਾ ਤੇ ਅੱਗੇ ਵੀ ਇਹਦੇ 'ਚ ਕਾਨੂੰਨ ਅਨੁਸਾਰ ਜਾਂਚ ਦੇ ਅਨੁਸਾਰ ਜੋ ਵੀ ਕਾਰਵਾਈ ਹੈ ਉਹ ਅਮਲ ਚ ਲਿਆਂਦੀ